ਸਰ, ਕੀ ਮਾਮਲਾ ਜਿਹੜਾ ਪ੍ਰੈਸ ਕਾਨਫਰੰਸ ਦਾ?
ਇੱਦਾਂ ਜੀ ਕਿ ਇੱਕ ਬਹਿਮਨ ਦਵਾਨਾ ਪਿੰਡ ਹੈ ਜਿਹੜਾ ਆਪਣੇ ਸਦਰ ਬਠਿੰਡਾ ਦੀ ਹਦੂਦ ਦੇ ਅੰਦਰ ਆਉਂਦਾ ਹੈਗਾ। ਉੱਥੇ ਤੇਈ ਅੱਠ ਨੂੰ ਜਿਹੜਾ ਉਹਦੇ ਖੇਤ ਆ, ਉੱਥੇ ਇੱਕ ਮੋਟਰ ਦੇ ਜਿਹੜਾ ਡੱਗ ਹੈ, ਉਹਦੇ ਵਿੱਚੋਂ ਇੱਕ ਮੇਲ ਬੰਦੇ ਦੀ, ਜਾਣੀ ਕਿ ਪੁਰਸ਼ ਦੀ ਇੱਕ ਲਾਸ਼ ਮਿਲੀ ਸੀ ਅਤੇ ਜਿਹੜਾ ਮ੍ਰਿਤਕ ਹੈਗਾ ਉਹਦਾ ਨਾਮ ਹੈਗਾ ਗੁਰਪਾਲ ਸਿੰਘ ਉਰਫ ਗੌਰਵ। ਤਾਂ ਅਸੀਂ ਉਸਦੇ ਜਿਹੜਾ ਫਾਦਰ, ਉਹਦੀ ਇੰਜਰੀ ਸੀ ਬੋਡੀ 'ਤੇ, ਵਿਜ਼ੀਬਲ ਇੰਜਰੀ ਸਨ, ਜਾਣੀ ਕਿ ਜਿੱਦਾਂ ਕਿ ਪੇਟ 'ਤੇ, ਨੈਕ 'ਤੇ, ਇੱਦਾਂ ਲੱਗਦਾ ਸੀ ਜਿੱਦਾਂ ਨਾ ਕਤਲ ਕਰਕੇ ਕਿਸੇ ਨੇ ਉੱਥੇ ਕਤਲ ਕੀਤਾ ਹੋਵੇ। ਤਾਂ ਉਹ ਸੀ ਉਸਦੇ ਮ੍ਰਿਤਕ ਦੇ ਫਾਦਰ ਜਿਹੜਾ ਸੁਰਿੰਦਰ ਸਿੰਘ ਹੈਗਾ ਇੱਕ, ਅਤੇ ਉਸੇ ਪਿੰਡ ਦਾ, ਕਲੋਨੀਆਂ ਪੈਂਦੀਆਂ ਨੇ, ਕਲੋਨੀਆਂ ਉਹਦੀਆਂ ਬਹਿਮਨ ਦਵਾਨੇ ਦੀਆਂ, ਉਹਨਾਂ ਦੇ ਬਿਆਨਾਂ 'ਤੇ ਆਪਾਂ ਇੱਕ ਇੱਕ ਸੌ ਪਚਾਸੀ ਨੰਬਰ ਮੁਕੱਦਮਾ ਜਿਹੜਾ ਹੈਗਾ ਸਦਰ ਬਠਿੰਡੇ ਤਿੰਨ ਸੌ ਦੋ ਦੀ ਧਾਰਾ ਆਈ ਪੀ ਸੀ ਦੀ ਅਤੇ ਜਿਹੜੀ ਬੀ ਐਨ ਐਸ ਦੀਆਂ ਧਾਰਾ ਹੈਗੀਆਂ, ਨਾਮਲੂਮ ਵਿਅਕਤੀਆਂ ਦੇ ਅਗੇਂਸਟ ਦਰਜ ਕੀਤਾ ਸੀ। ਤਾਂ ਜਿਹਦੀ ਤਫਤੀਸ਼ ਦੌਰਾਨ ਸਾਨੂੰ ਫਿਰ ਪਤਾ ਲੱਗਾ ਕਿ ਜਿਹੜੇ ਇਹਦਾ ਹੀ ਦੋਸਤ ਸੀ ਇੱਕ ਮ੍ਰਿਤਕ ਦਾ, ਨਾਮਦੇਵ, ਉਸੇ ਪਿੰਡ ਦਾ ਸੀ, ਇਹਨਾਂ ਦਾ ਗੁਆਂਢੀ ਸੀ, ਉਹਨੇ ਹੀ ਇਹਦਾ ਕਤਲ ਕੀਤਾ ਆ ਆਪ ਦੀ। ਉਹਦੀ ਉਹਦੀ ਜਿਹੜੀ ਘਰ ਵਾਲੀ ਹੈਗੀ ਆ ਨਾਮਦੇਵ ਦੀ, ਉਹ ਵੀ ਵਿੱਚ ਇਹਦੇ ਸ਼ਾਮਲ ਹੈਗੀ ਆ। ਵਜ੍ਹਾ ਇਹ ਬਣੀ ਕਿ ਜਿਹੜਾ ਮ੍ਰਿਤਕ ਹੈਗਾ ਉਹਦੀ ਨਾਮਦੇਵ ਦੀ ਘਰ ਵਾਲੀ ਅਤੇ ਅਕਿਊਜ਼ ਦੀ ਘਰ ਵਾਲੀ 'ਤੇ ਮਾੜੀ ਅੱਖ ਰੱਖਦਾ ਸੀ, ਉਸ ਨਾਲ ਜਾਣੀ ਕਿ ਧੱਕਾ ਕਰਨ ਦੀ ਕੋਸ਼ਿਸ਼ ਕਰਦਾ ਸੀ ਉਹਨੂੰ। ਉਹਨੇ ਵਰਜਿਆ ਵੀ ਸੀ ਨਾਮਦੇਵ ਨੇ ਕਿ ਸਾਡੇ ਘਰੇ ਨਾ ਆਇਆ ਕਰ, ਬਟ ਫਿਰ ਵੀ ਉਹ ਜਾਂਦਾ ਸੀ। ਸੋ ਇਸ ਦੇ ਚੱਲਦੇ ਉਹਨਾਂ ਨੇ ਫਿਰ ਇਹਦਾ ਕਤਲ ਕੀਤਾ। ਅਸੀਂ ਦੋਵੇਂ ਜਿਹੜੇ ਹੈਗੇ ਅਕਿਊਜ਼ਡ ਉਹ ਅਰੈਸਟ ਕਰ ਲਏ ਨੇ ਅਤੇ ਜਿਹੜਾ ਮਰਡਰ ਵੈਪਨ ਹੈਗਾ, ਜਿੱਦਾਂ ਜਿਹਦੇ ਨਾਲ ਉਹਨਾਂ ਨੇ ਸ਼ਾਰਪ ਇੰਜਰੀਜ਼ ਜਿਹੜੀਆਂ ਆਈਆਂ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ ਅਤੇ ਚੁੰਨੀ ਵੀ ਇੱਕ ਰਿਕਵਰ ਕੀਤੀ ਹੈਗੀ ਹੈ, ਕਿਉਂਕਿ ਜੋ ਇਹਨਾਂ ਨੇ ਨਾ ਜੀ ਜਿਹੜੀ ਹੈਗੀ ਲੇਡੀ ਹੈ, ਜਿਹਦੇ ਇਹਦੇ ਘਰ ਵਾਲੇ ਨੇ ਵਗੈਰਾ ਨੇ ਇਹਦਾ ਇੱਥੇ ਇਹਦੀਆਂ ਸੱਟਾਂ ਮਾਰੀਆਂ ਹੈਗੀਆਂ ਅਤੇ ਜਿਹੜੀ ਲੇਡੀ ਹੈਗੀ ਹੈ ਇਹਨੇ ਵੀ ਉਹਦਾ ਗਲਾ ਘੁੱਟਣ ਦੀ ਕੋਸ਼ਿਸ਼ ਕੀਤੀ ਸੀ। ਸੋ ਦੋਵੇਂ ਜਿਹੜੇ ਆਪਣੇ ਹੈਗੀਆਂ ਚੀਜ਼ਾਂ ਇਹ ਬਰਾਮਦ ਹੋਈਆਂ ਨੇ। ਬਾਕੀ ਅੱਜ ਉਹਨਾਂ ਨੂੰ ਜੱਜ ਸਾਹਿਬ ਮੂਹਰੇ ਪੇਸ਼ ਕਰਕੇ ਅਤੇ ਹੁਣ ਰਿਮਾਂਡ ਲੈ ਕੇ ਬਾਕੀ ਫਰਦਰ ਪੁੱਛਗਿੱਛ ਕਰਾਂਗੇ।
ਜਿਹੜਾ ਕਤਲ ਕੀਤਾ ਗਿਆ ਸੀ, ਉਹ ਘਰੇ ਕੀਤਾ ਗਿਆ ਜਾਂ ਖੇਤ 'ਚ?
ਨਹੀਂ ਨਹੀਂ ਜੀ, ਜਿੱਥੋਂ ਬੋਡੀ ਮਿਲੀ ਉੱਥੇ ਹੀ ਹੋਇਆ।
ਚਾਕੂ
ਸਰ, ਹੋਰ ਵੀ ਕਿਸੇ ਦੀ ਇਨਵੋਲਵਮੈਂਟ ਹੈ ਇਸ 'ਚ?
ਨਹੀਂ, ਇਹ ਦੋਵਾਂ ਮੀਆਂ ਬੀਬੀ ਦੀ ਹੈ।
ਚਾਕੂ ਕਿਹਨੇ ਮਾਰੇ ਆ? ਨਾਮਦੇਵ ਨੇ ਮਾਰੇ ਚਾਕੂ?
ਜੀ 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 ਬਿਲਕੁਲ।
ਇਹਦੀ ਪਤਨੀ ਨੇ ਵੀ ਚਾਕੂ ਮਾਰੇ ਕਿ ਗਲੇ ਘੋਟੇ?
ਨਾਮਦੇਵ।
ਪਤੀ ਦਾ ਗਲਾ ਘੋਟਿਆ।
ਇਹ ਮੁ- ਇਹ ਮ੍ਰਿਤਕ ਮੁੰਡਾ ਜੀ, ਡੈਥ ਹੋਈ ਹੈ ਜੀ, ਇਹ ਕੀ ਕੰਮ ਕਰਦਾ ਸੀ ਸਰ ਇਹ?
ਇਹ ਜੀ ਕੁਝ ਦਿਨ ਪਹਿਲਾਂ, ਸਾਲ ਕੁ ਹੋ ਗਿਆ, ਸਾਲ ਸਵਾ ਸਾਲ ਪਹਿਲਾਂ। ਇਹ ਵੈਸੇ ਤਾਂ ਦਿਹਾੜੀਦਾਰ ਹੀ ਬੰਦੇ ਨੇ ਹੈਗੇ। ਇਹਦੇ ਤੇ ਵੀ ਇੱਕ ਪਰਚਾ ਹੈਗਾ ਮਰਡਰ ਦਾ, ਸਦਰ ਬਠਿੰਡੇ ਹੀ ਥਾਣੇ ਆ। ਸਾਲ ਸਵਾ ਸਾਲ ਪਹਿਲਾਂ ਹੀ ਇਹ ਰੈਗੂਲਰ ਬੇਲ ਤੇ ਆਇਆ ਹੈਗਾ ਸੀ ਤੇ ਜਿਹੜਾ ਦੋਸ਼ੀ ਹੈਗਾ, ਇਹਦੇ ਤੇ ਵੀ ਛੇ ਕੁ ਪਰਚੇ ਹੈਗੇ ਆ ਬਠਿੰਡੇ ਦੇ ਅਲੱਗ-ਅਲੱਗ ਥਾਣਿਆਂ 'ਚ।
ਐਸਪੀ ਸਾਹਿਬ, ਤੁਸੀਂ ਦੱਸਿਆ ਹੁਣੇ ਵੀ ਮੁੰਡਾ ਮਾੜੀਆਂ ਕਰਦਾ ਸੀ ਉਸ ਘਰ ਵਾਲੀ ਤੇ ਉਹਨਾਂ ਨੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਜਦੋਂ ਉਹਨੂੰ ਛੇੜਿਆ ਉਹਨੇ, ਉਹਨੇ ਕੋਈ ਕੰਪਲੇਂਟ ਨਹੀਂ ਕੀਤੀ ਕਿ ਮੇਰੀ ਘਰ ਵਾਲੀ ਨੂੰ ਇਹ ਇੱਦਾਂ ਕਰਦਾ?
ਉਹ ਨਹੀਂ, ਉਹਨਾਂ ਨੇ ਅਜੇ ਤਾਈਂ, ਦੇਖੋ ਜੀ, ਅੱਜ ਹੁਣ ਆਪਣੇ ਰਿਕਾਰਡ ਖੰਗਾਲਾਂਗੇ, ਪਰ ਜਿੱਥੇ ਤੱਕ ਸਾਨੂੰ ਹੁਣ ਪਤਾ ਹੀ ਕਲੀਅਰ ਹੋਇਆ, ਅਜੇ ਇੱਦਾਂ ਦੀ ਕੋਈ ਕੰਪਲੇਂਟ ਨਹੀਂ ਹੈਗੀ ਸਾਡੇ ਕੋਲ, ਬਟ ਸਟਿਲ ਆਪਾਂ ਹੁਣ ਇਹ ਚੈੱਕ ਕਰ ਲਾਂਗੇ। ਤੇ ਬਟ ਉਹਨੇ ਆਪ ਆਪਣੇ ਲੈਵਲ ਤੇ ਹੀ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਜਿਹੜਾ ਕਿ ਉਹ ਨਹੀਂ ਸਮਝਿਆ।
ਕਿੰਨੇ ਵਜੇ ਦੀ ਗੱਲ ਹੈ ਸਰ, ਜਦੋਂ ਉਹਨਾਂ ਨੇ ਮਰਡਰ ਕੀਤਾ ਸੀ? ਸ਼ਾਮ ਦੀ, ਰਾਤ ਦੀ ਹੋਈ?
ਇਹ ਕੱਲ੍ਹ ਸ਼ਾਮ ਨੂੰ ਦੁਪਹਿਰ।
ਤੁਸੀਂ ਦੁਪਹਿਰ ਦੀ ਘਟਨਾ ਜੀ?
ਹਾਂ, ਆਪਾਂ ਨੂੰ ਜਦੋਂ ਬੋਡੀ ਮਿਲੀ ਉਹ ਤੋਂ ਥੋੜ੍ਹੀ ਚਿਰ ਪਹਿਲਾਂ ਹੀ ਹੋਇਆ ਸੀ, ਬਾਰਾਂ, ਹਾਂਜੀ।
ਇਹ ਫਿਰ ਲੈ ਕੇ ਕਿਵੇਂ ਆਏ ਨਾਲ?
ਹਾਂਜੀ, ਤੇ ਨਾਲ ਉਹਨੂੰ ਲੈ ਕੇ ਆਏ ਸੀ ਬ- ਕਿਉਂਕਿ ਇਹ ਤਾਂ ਗੁਆਂਢੀ ਸੀ, ਇੱਕ ਤਰ੍ਹਾਂ ਦਾ ਦੋਸਤ ਵੀ ਸੀ।
ਨਾਲ ਲੈ ਕੇ ਆਏ ਸੀ ਕੀ ਬਹਾਨਾ ਤੋਂ ਲਿਆਂਦੇ ਸੀ?
ਹਾਂ ਹਾਂ ਬਹਾਨਾ ਬਣਾ ਕੇ ਲਿਆਏ।
ਕੀ ਬਹਾਨਾ ਬਣਾਇਆ ਸੀ?
ਬਹਾਨਾ ਐਗਜ਼ੈਕਟ ਸਾਰਾ ਕਿ ਮੈਂ ਜਿੱਦਾਂ ਨਾ ਡਿਟੇਲਸ ਨਹੀਂ ਅਸੀਂ ਜਿੱਦਾਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਦੱਸ ਸਕਦੇ, ਪਰ ਬਹਾਨਾ ਬਣਾ ਕੇ, ਜਿੱਦਾਂ ਗੁਆਂਢੀ ਸੀ, ਦੋਸਤ ਵੀ ਸੀ, ਤੇ ਫਿਰ ਉਹ ਬਹਾਨਾ ਬਣਾ ਕੇ ਨਾਲ ਲੈ ਆਏ।
ਸਰ, ਇਸ ਤਰ੍ਹਾਂ ਕੋਈ ਠੋਸ ਉਹਨਾਂ ਨੇ ਕੋਈ।